ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਹੜੀ ਆ ਬਾਈ ਜੀ, ਮੇਰੇ ਗਰੀਬ ਵੱਲੋਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਅਤੇ ਲੋਹੜੀ ਦੇ ਨਾਲ ਨਾਲ ਮੇਰੀ ਇੱਕ ਬੇਨਤੀ ਵੀ ਹੈ ਜੀ ਸ੍ਰੀ ਸਤਿਕਾਰਯੋਗ ਸ਼੍ਰੀ ਮਾਨ ਭਗਵੰਤ ਸਿੰਘ ਮਾਨ, ਪੰਜਾਬ ਦੇ ਪ੍ਰਧਾਨ ਮੰਤਰੀ ਅਤੇ ਬਿਜਲੀ ਬੋਰਡ ਨੂੰ ਕਿ ਬਾਈ ਜੀ, ਮੈਂ ਇੱਕ ਬਹੁਤ ਗਰੀਬ ਘਰੋਂ ਆਂਗਾ, ਜਿਹਦੇ ਕਰਕੇ ਮੈਨੂੰ ਦੁਨੀਆ ਨੇ ਯੂਜ ਕੀਤਾ, ਇੱਥੋਂ ਤੱਕ ਕਿ ਮੇਰੇ ਘਰਦਿਆਂ ਨੇ ਵੀ। ਪਰ ਮੈਂ ਨਹੀਂ ਚਾਹੁੰਦਾ ਕ ਆਉਣ ਵਾਲੇ ਕੱਲ੍ਹ ਨੂੰ ਮੇਰਾ ਬੇਟਾ ਮੈਨੂੰ ਹੀ ਮਾੜਾ ਆਖੇ। ਸੋ ਵੀ ਕਹਿਣ ਦਾ ਮਤਲਬ ਇਹ ਹੈ ਜੀ, ਆਹ ਬਿੱਲ ਮੇਰਾ ਜੀ ਇਸ ਟਾਈਮ ਸੱਠ ਹਜ਼ਾਰ ਰੁਪਈਆ ਹੋਇਆ ਪਿਆ, ਜਿਹੜਾ ਕਿ ਮੈਂ ਨਹੀਂ ਭਰ ਸਕਦਾ। ਇਹ ਤੁਸੀਂ ਦੇਖ ਸਕਦੇ ਹੋ। ਕਿਉਂ? ਕਿਉਂਕਿ ਮੈਂ ਜੀ ਮਹੀਨੇ ਦਾ ਛੇ ਹਜ਼ਾਰ ਰੁਪਈਆ ਕਮਾ ਰਿਹਾ। ਛੇ ਹਜ਼ਾਰ ਰੁਪਈਏ ਨਾਲ ਹੁਣ ਮੈਂ ਦੱਸੋ ਕੀ ਕਰਾਂ ਅੱਜ ਦੀ ਮਹਿੰਗਾਈ ਦੇ ਵਿੱਚ? ਮੈਂ ਬਿੱਲ ਭਰਨ ਦੇ ਬਿਲਕੁਲ ਲ- ਲਾਇਕ ਨਹੀਂ ਹੈਗਾ ਗਾ। ਅਤੇ ਸਤਿਕਾਰਯੋਗ ਸ਼੍ਰੀ ਭਗਵੰਤ ਮਾਨ ਨੂੰ ਮੇਰੀ ਬੇਨਤੀ ਹੈ ਕਿ ਸਰ, ਮੈਂ ਇੱਕ ਕੰਪਿਊਟਰ ਦਾ ਮਾਸਟਰ ਹਾਂ ਜੀ, ਮੈਂ ਵਧੀਆ ਕੰਪਿਊਟਰ ਚਲਾ ਲੈਂਦਾ, ਅਤੇ ਮੇਰੀ ਬੇਨਤੀ ਹੈ ਜੀ, ਮੈਨੂੰ ਕੋਈ ਛੋਟੀ ਮੋਟੀ ਨੌਕਰੀ ਦਿੱਤੀ ਜਾਵੇ। ਜੇ ਨਹੀਂ ਵੀ ਕੋਈ ਤਾਂ ਮੈਂ ਫਰੀ 'ਚ ਕਰੂੰਗਾ ਸਰ, ਮੈਂ ਤਿਆਰ ਹਾਂ ਜੀ। ਕਿਉਂ ਧਰਤੀ 'ਤੇ ਆਪਾਂ ਇੱਕ ਵਾਰੀ ਆਏ ਆਂਗੇ, ਦੁਬਾਰਾ ਨਹੀਂ ਆਉਣਾ ਗਾ। ਆਹ ਮੈਂ ਦਾੜ੍ਹੀ ਰੱਖੀ, ਆਪਾਂ ਨੂੰ ਇਸੇ ਦੀ ਕਸਮ ਲੱਗੇ ਜੇ ਮੈਂ ਝੂਠ ਬੋਲਾਂ। ਠੀਕ ਹੈ ਜੀ। ਸੋ ਮੇਰੀ ਬੇਨਤੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਵੀ ਗਰੀਬ ਹੁੰਦਾ ਤਾਂ ਕੀ ਹੁੰਦਾ ਗਾ। ਮੈਂ ਭਰਨਾ ਚਾਹੁੰਦਾ ਬਿੱਲ, ਕਿਉਂ ਮੈਨੂੰ ਦਸ ਰਾਤਾਂ ਤੋਂ ਪਿਛਲਿਆਂ ਤੋਂ ਜਿੱਦਣ ਦਾ ਬਿੱਲ ਆਇਆ, ਮੈਨੂੰ ਉਦੋਂ ਦੀ ਨੀਂਦ ਨਹੀਂ ਆ ਰਹੀ, ਮੈਂ ਰੋਟੀ ਨਹੀਂ ਖਾ ਰਿਹਾ ਚੱਜ ਨਾਲ। ਕਿਉਂ ਮੈਨੂੰ ਇਸ ਗੱਲ ਦੀ ਬਹੁਤ ਵੱਡਾ ਫਿਕਰ ਲੱਗਿਆ ਪਿਆ ਵੀ ਆਉਣ ਵਾਲੇ ਕੱਲ੍ਹ ਦੇ ਵਿੱਚ ਜੇ ਕੱਲ੍ਹ ਨੂੰ ਮੇਰਾ ਮੀਟਰ ਪੱਟਿਆ ਗਿਆ ਬਿੱਲ ਨਾ ਭਰਨ ਦੇ ਕਾਰਨ, ਤਾਂ ਮੇਰਾ ਦਸ ਸਾਲਾਂ ਦਾ ਬੇਟਾ ਗਾ, ਮੈਂ ਉਹਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿਣਾ ਗਾ। ਕਿਉਂ? ਕਿਉਂ ਮੈਂ ਡੈਡੀ ਕਹਾਉਣ ਦੇ ਕਾਬਲ ਨਹੀਂ ਰਹਿਣਾ, ਮੈਂ ਬਿੱਲ ਹੀ ਨਹੀਂ ਜਦੋਂ ਭਰ ਸਕਿਆ। ਮੈਂ ਤਾਂ ਹਨੇਰੇ 'ਚ ਸੌ ਲੂੰਗਾ, ਮੈਂ ਨਹੀਂ ਚਾਹੁੰਦਾ ਵੀ ਮੇਰਾ ਪਰਿਵਾਰ ਵੀ ਹਨੇਰੇ 'ਚ ਸੋਵੇ। ਸੋ ਮੇਰੀ ਗੱਲ 'ਤੇ ਜ਼ਰੂਰ ਗੌਰ ਕੀਤਾ ਕੀਤੀ ਜਾਵੇ। Thank you, ਮਿਹਰਬਾਨੀ ਜੀ। ਪਰਮਾਤਮਾ ਸਭ ਦਾ ਭਲਾ ਕਰੇ। ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਦੁੱਖ ਆਪਦਾ ਦੱਸਣਾ ਜੀ, ਮੇਰੀ ਬੇਨਤੀ ਆ, ਕੋਈ ਵੀ ਮੈਨੂੰ ਮਿਲੇ, ਮੈਂ ਆਪਦਾ ਨੰਬਰ ਲਿਖੂੰਗਾ ਤਾਂ ਉਹ ਜ਼ਰੂਰ ਨਾਲ ਪੱਤਰਕਾਰ ਲੈ ਕੇ ਆਵੇ ਤਾਂ ਕਿ ਸਾਰੀ ਦੁਨੀਆ ਨੂੰ ਮੇਰਾ ਦੁੱਖ ਪਤਾ ਲੱਗੇ।